સાર્યાનું પ્યાર ભરી સત જી ਪੰਜਾਬ ਸਰਕਾਰ ਤੇ ਮੁਲਾਜ਼ਮਾਂ ਦੇ ਵਿਚਕਾਰ ਜਿਹੜਾ ਹੈ ਟਕਰਾਵ ਜਿਹੜਾ ਵਧਦਾ ਜਾ ਰਿਹਾ ਹੈ ਇਹ ਟਕਰਾਵ ਹੋਰ ਵੀ ਜਿਹੜਾ ਤਿੱਖਾ ਹੁੰਦਾ ਨਜ਼ਰ ਆ ਰਿਹਾ ਹੈ ਦਰਸਲ ਦੇ ਵਿੱਚ ਇਹ ਪੰਜਾਬ ਸਰਕਾਰ ਨੇ ਜਿਹੜੇ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਨੂੰ ਮੀਟਿੰਗ ਦਾ ਸੱਦਾ ਦਿੱਤਾ ਸੀ ਔਰ ਪੰਜਾਬ ਭਰ ਦੇ ਵਿੱਚ ਸਾਂਝਾ ਫਰੰਟ ਦੀ ਲੀਡਰਸ਼ਿਪ ਜਿਹੜੀ ਹੈ ਸਵੇਰੇ 4-5 ਵਜੇ ਚਲੇ ਚੱਲ ਕੇ ਜਦੋਂ ਪੰਜਾਬ ਸਰਕਰ ਤਰ ਪਹੁੰਚੇ ਤਾਂ ਉੱਥੇ ਪਹੁੰਚ ਕੇ ਜਦੋਂ ਉਹਨਾਂ ਨੂੰ ਨਾਲ ਵਾਪਰੇ ਉਹ ਆਪਣੇ ਆਪ ਨਾਲ ਇੱਕ ਬਹੁਤ ਹੀ ਦੁਖਦਾਈ ਇੱਕ ਜਿਹੜੀ ਗੱਲ ਸੀ ਜਦੋਂ ਲੀਡਰਸ਼ਿਪ ਉੱਥੇ ਵਾਪਸ ਬਣਾਉਣ ਜਿਹੜੀ ਪਾਸ ਬਣਾਉਣ ਲੱਗੇ ਤਾਂ ਸਕੱਤਰ ਦੇ ਉੱਪਰ ਜਿਹ ਅੱਜ ਤੁਹਾਡੀ ਇੱਥੇ ਕੋਈ ਮੀਟਿੰਗ ਨਹੀਂ ਹੈ ਦਰਸਲ ਮਲਾਜ਼ਮ ਪੈਨਸ਼ਨ ਸਾਂਝਾ ਫਰੰਟ ਨੇ ਜਦੋਂ ਬਜਟ ਸੈਸ਼ਨ ਚੱਲਦਾ ਸੀ ਅਤੇ ਦੋ ਦਿਨ ਮਹਾਲੀ ਦੇ ਵਿੱਚ ਬਹੁਤ ਵੱਡੇ ਪ੍ਰੋਟੈਸਟ ਕਰਕੇ ਚੰਡੀਗੜ੍ਹ ਵੱਲ ਵਧਨ ਦਾ ਕੋਚ ਕੀਤਾ ਸੀ ਤੇ ਉਸੇ ਦੇ ਦੌਰਾਨ 25 ਮਾਰਚ ਨੂੰ ਮਹਾਲੀ ਪ੍ਰਸ਼ਾਸਨ ਨੇ ਸਰਕਾਰ ਦਾ ਤਾਲਮੇਲ ਕਰਕੇ ਔਰ ਜਿਹੜੀ ਹੈ 15 April ਨੂੰ ਜਿਹੜੀ ਕੈਬਨਿਟ ਸਬ ਕਮੇਟੀ ਦੇ ਨਾਲ ਸਾਂਝਾ ਫਰੰਟ ਦੀ ਮੀਟਿੰਗ ਨੂੰ ਤੈਅ ਕੀਤਾ ਗਿਆ ਸੀ ਔਰ ਉਸ ਮੀਟਿੰਗ ਤੇ ਜਦੋਂ ਸਮੁੱਚੀ ਲੀਡਰਸ਼ਿਪ ਪੰਜਾਬ ਸਰਕਾਰ ਜਿਹੜੀ ਹੈ ਦਰਬਾਰ ਦੇ ਵਿੱਚ ਪੁੱਜੇ ਤਾਂ ਉਹਨਾਂ ਨੇ ਇੱਕਦਮ ਇਹ ਕਹਿ ਦਿੱਤਾ ਵੀ ਅੱਜ ਤੁਹਾਡੀ ਇੱਥੇ ਕੋਈ ਮੀਟਿੰਗ ਨਹੀਂ ਹੈ ਜਦੋਂ ਲੀਡਰਸ਼ਿਪ ਨੇ ਜਿਹੜਾ ਜਿਹੜਾ ਕੀਤਾ ਵੀ ਸਾਡੇ ਕੋਲ ਤੇ ਲੈਟਰ ਹੈ ਅੱਜ ਸਾਡੀ ਮੀਟਿੰਗ ਸੀ ਅਤੇ ਫਿਰ ਉਹਨਾਂ ਨੂੰ ਦੱਸਿਆ ਗਿਆ ਵੀ ਅੱਜ ਤੁਹਾਡੀ ਕੋਈ ਮੀਟਿੰਗ ਨਹੀਂ ਹੈ ਉਹ ਪੋਸਟਪੋਨ ਕਰ ਦਿੱਤੀ ਗਈ ਹੈ ਜਦੋਂ ਲੀਡਰ ਸਿੰਘ ਨੇ ਸਵਾਲ ਕੀਤੇ ਜੇ ਪੋਸਟਪੋਨ ਕਰਤੀ ਤੇ ਸਾਨੂੰ ਸੁਨੇਹਾ ਕਿਉਂ ਨਹੀਂ ਦਿੱਤਾ ਅੱਗੋਂ ਜਵਾਬ ਆਇਆ ਵੀ ਕੱਲ ਹੀ ਮੈਸੇਜ ਲਾ ਦਿੱਤਾ ਗਿਆ ਸੀ ਸ਼ਾਇਦ ਤੁਹਾਡੇ ਤੱਕ ਇਹ ਜਿਹੜਾ ਮੈਸੇਜ ਨਹੀਂ ਪਹੁੰਚਿਆ ਸੋ ਇੰਨਾਂ ਹਾਲਾਤਾਂ ਦੇ ਵਿੱਚ ਜਿਹੜੇ ਮੁਲਾਜ਼ਮ ਪੈਨਸ਼ਨ ਸੰਝਾ ਫਰੰਟ ਦੇ ਜਿਹੜੇ ਲੀਡਰਸ਼ਿਪ ਜਿਹੜੀ ਸੀ ਸਾਰੇ ਹੀ ਉੱਥੇ ਪੁੱਜੇ ਸੀ ਜਦੋਂ ਲੀਡਰਸ਼ਿਪ ਨਾਲ ਅ ਸੁਭਾਵਿਕ ਹੈ ਕਿ ਲੀਡਰਸ਼ਿਪ ਦੇ ਵਿੱਚ ਵੀ ਰੋਸ ਜਿਹੜੀ ਹੈ ਭਨ ਭਾਵਨਾ ਜਿਹੜੀ ਪੈਦਾ ਹੋ ਗਈ ਔਰ ਲੀਡਰਸ਼ਿਪ ਨੇ ਹੰਗਾਮੀ ਹਾਲਾਤ ਦੇ ਵਿੱਚ ਹਾਲਤ ਦੇ ਵਿੱਚ ਸਕੱਤਰ ਦੇ ਨੇੜੇ ਹੀ ਮੀਟਿੰਗ ਕਰਕੇ ਵੱਡਾ ਐਲਾਨ ਕਰ ਦਿੱਤਾ ਲੀਡਰਸ਼ਿਪ ਨੇ ਐਲਾਨ ਕੀਤਾ ਕਿ 17 ਤੋਂ 22 April ਤੱਕ ਸਾਰੇ ਪੰਜਾਬ ਦੇ ਵਿੱਚ ਮਜ਼ਦਮ ਪੁਤਲੇ ਫੋਕ ਕੇ ਪੰਜਾਬ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਕਰਨਗੇ ਔਰ ਨਾਲ ਦੀ ਇਹ ਵੀ ਅਗਲਾ ਜਿਹੜਾ ਐਲਾਨ ਕਰ ਦਿੱਤਾ ਹੈ ਕਿ 4 ਮਈ ਨੂੰ ਜਲੰਧਰ ਫਰੰਟ ਦੇ ਹੰਗਾਮੀ ਮੀਟਿੰਗ ਹੋਏਗੀ ਜਿਹਦੇ ਵਿੱਚ ਸਰਕਾਰ ਦੇ ਵਿਰੁੱਧ ਅਗਲੇ ਸਖਤ ਐਕਸ਼ਨ ਜਿਹੜੇ ਹੈ ਜਿਹੜਾ ਐਲਾਨ ਕੀਤਾ ਜਾਏਗਾ ਦਰਸਲ ਜਦੋਂ ਇਹ ਸਬੰਧ ਦੇ ਵਿੱਚ ਫਰੰਟ ਦੇ ਕੁਝ ਲੀਡਰਾਂ ਨਾਲ ਗੱਲਬਾਤ ਕੀਤੀ ਗਈ ਤੇ ਖਾਸ ਕਰਕੇ ਜਰਮਨਜੀਤ ਸਿੰਘ ਹੋਣਾ ਨੇ ਇਹ ਗੱਲ ਕਹੀ ਵੀ ਬਹੁਤ ਵੱਡਾ ਦੁਖਿਤ ਹੈ ਜਿਹੜਾ ਹੈ ਪੰਜਾਬ ਦੇ ਮਜ਼ਦਮਾਂ ਦਾ ਵੀ ਸਰਕਾਰ ਕੋਲ ਮਜ਼ਦਮਾਂ ਦਾ ਅੱਜ ਤੱਕ ਕੋਈ ਅਜੰਡਾ ਨਹੀਂ ਹੈਗਾ ਕਿਉਂਕਿ ਉਹਨਾਂ ਨੇ ਕਿਹਾ ਵੀ ਜਿਹੜੀ ਮੀਟਿੰਗ ਸਰਕਾਰ ਨੇ ਦਿੱਤੀ ਸੀ ਉਹ ਅੱਜ ਹੀ ਪੋਸਟਪੋਨ ਨਹੀਂ ਹੋਈ ਹੈ ਪਹਿਲਾਂ ਵੀ ਕਈ ਮੀਟਿੰਗਾਂ ਜਿਹੜੀਆਂ ਇਸੇ ਤਰ੍ਹਾਂ ਹੀ ਪੋਸਟਪੋਨ ਹੁੰਦੀਆਂ ਆ ਰਹੀਆਂ ਨੇ ਪਰ ਉਹਨਾਂ ਨੇ ਦੁੱਖ ਜ਼ਾਹਿਰ ਕੀਤਾ ਵੀ ਸਾਰੇ ਪੰਜਾਬ ਤੋਂ ਲੀਡਰਸ਼ਿਪ ਜਿਹੜੀ ਹੈ ਚੰਡੀਗੜ੍ਹ ਪੁੱਜੀ ਕਈ ਅੰਮ੍ਰਿਤਸਰ ਤੋਂ ਆਏ ਕਈ ਬਠਿੰਡੇ ਤੋਂ ਆਏ ਕਈ ਧੋਰ ਦੂਰ ਦਰਾਡੇ ਤੋ ਜਿਹੜੇ ਉੱਥੇ ਪਹੁੰਚੇ ਪਰ ਸਰਕਾਰ ਨੇ ਮੀਟਿੰਗ ਪੋਸਟਪੋਨ ਕਰਨ ਦੇ ਲਈ ਇੰਨਾ ਵੀ ਨਹੀਂ ਸੋਚਿਆ ਵੀ ਇਹ ਜਿਹੜੇ ਮੈਸੇਜ ਲਾ ਦਿੱਤਾ ਜਾਵੇ ਵੀ ਲੀਡਰਸ਼ਿਪ ਜਿਹੜੀ ਹੈ ਖੱਜਲ ਖਰਾਬ ਨਾ ਹੋਵੇ ਜਿਹਦੇ ਕਰਕੇ ਉਹਨਾਂ ਨੇ ਕਿਹਾ ਵੀ ਇਹ ਤਕਰੀਬਨ ਲੱਗਦਾ ਹੈ ਵੀ ਪੰਜਾਬ ਸਰਕਾਰ ਦੇ এজੰਡੇ ਤੇ ਮੁਲਾਜ਼ਮਾਂ ਦੀ ਕੋਈ ਵੀ ਮੰਗ ਨਹੀਂ ਹੈਗੀ ਔਰ ਇਸੇ ਤਰ੍ਹਾਂ ਹੀ ਡਾਕਟਰ ਐਨ ਕੇ ਕਲਸੀ ਉਹਨਾਂ ਨੇ ਵੀ ਗੱਲਬਾਤ ਕਰਦੇ ਆ ਇਹ ਗੱਲ ਕਹੀ ਹੈ ਵੀ ਕਿੰਨੀ ਹੈਰਾਨੀ ਦੀ ਜਾਣਕ ਗੱਲ ਹੈ ਵੀ ਇੱਕੋ ਸਾਂਝਾ ਫਰੰਟ ਸਮੁੱਚੇ ਪੰਜਾਬ ਦੇ 6 ਲੱਖ ਦੇ ਕਰੀਬ ਮਲਾਜ਼ਮਾਂ ਤੇ ਪੈਨਸ਼ਨਰ ਦੇ ਸਾਂਝੇ ਫਰੰਟ ਦੀ ਜਿਹੜੀ ਲੀਡਰਸ਼ਿਪ ਨੂੰ ਸਰਕਾਰ ਨੇ ਬੁਲਾਇਆ ਹੋਵੇ ਅਤੇ ਪੰਜਾਬ ਸਰਕਾਰਤਰ ਦੇ ਬਲਾ ਕੇ ਉਹਨਾਂ ਨੂੰ ਕਿਹਾ ਜਾਵੇ ਵੀ ਤੁਹਾਡੀ ਤੇ ਮੀਟਿੰਗ ਨਹੀਂ ਹੈ ਇਸ ਤੋਂ ਵੱਧ ਮਾੜੀ ਸਰਕਾਰ ਲੀਡਰਸ਼ਿਪ ਨਾਲ ਕੀ ਨਹੀਂ ਕਰ ਸਕਦੀ ਜਿਸ ਕਾਰਨ ਉਹਨਾਂ ਦੇ ਕੋਲ ਹੁਣ ਕੇਵਲ ਸੰਘਰਸ਼ ਕਰਨ ਦਾ ਰਾਹ ਹੀ ਬਚਿਆ ਹੈ ਐਸੀ ਤਰ੍ਹਾਂ ਖੈਰਾ ਜਿਹੜੇ ਨੇ ਕਨਵੀਨਰ ਨੇ ਫਰੰਟ ਦੇ ਉਹਨਾਂ ਨੇ ਵੀ ਗੱਲਬਾਤ ਕਰਦੇ ਆ ਇਹ ਹੀ ਗੱਲ ਕਹੀ ਆ ਵੀ ਇਹ ਇੰਜ 잡ਦਾ ਵੀ ਪੰਜਾਬ ਸਰਕਾਰ ਦੇ এজੰਡੇ ਤੇ ਮਲਾਜ਼ਮਾਂ ਦੀ ਕੋਈ ਕਈ ਜਿਹੜਾ ਮੁੱਦਾ ਨਹੀਂ ਹੈਗਾ ਮੀਟਿੰਗ ਰਸਮੀ ਤੌਰ ਤੇ ਮੁਲਾਜ਼ਮਾਂ ਦੇ ਸੰਘਰਸ਼ ਨੂੰ ਦੇਖਦਿਆਂ ਨਹੀਂ ਦਿੱਤੀ ਜਾਂਦੀ ਹੈ ਪਰ ਐਨ ਕੀ ਮੌਕੇ ਤੇ ਐਨ ਮੌਕੇ ਤੇ ਮੀਟਿੰਗਾਂ ਪੋਸਟਪੋਨ ਕਰਕੇ ਮੁਲਾਜ਼ਮਾਂ ਨੂੰ ਖੱਜਲ ਖਵਾਰ ਜਿਹੜਾ ਹੈ ਕੀਤਾ ਜਾ ਰਿਹਾ ਹੈ ਅੱਜ ਕੇਵਲ ਸਾਂਝੇ ਫਰੰਟ ਦੀ ਮੀਟਿੰਗ ਇਹ ਪੋਸਟਪੋਨ ਨਹੀਂ ਕੀਤੀ ਅੱਜ ਸਿੱਖਿਆ ਵਿਭਾਗ ਦੇ ਦਫ਼ਤਰੀ ਮੁਲਾਜ਼ਮਾਂ ਦੀ ਯੂਨੀਅਨ ਦੀ ਮੀਟਿੰਗ ਸੀ ਉਹ ਵੀ ਮੀਟਿੰਗ ਜਿਹੜੀ ਹੈ ਕੈਬਨਿਟ ਸਬ ਕਮੇਟੀ ਦੇ ਵੱਲੋਂ ਪੋਸਟਪੋਨ ਕੀਤੀ ਗਈ ਹੈ ਔਰ ਇਸੇ ਤਰ੍ਹਾਂ 11 ਅਪ੍ਰੈਲ ਨੂੰ ਡੀਸੀ ਦਫ਼ਤਰਾਂ ਦੇ ਮੁਲਾਜ਼ਮਾਂ ਦੀ ਯੂਨੀਅਨ ਜਿਹੜੀ ਹੈ ਉਹਨਾਂ ਨੂੰ ਵੀ ਸਰਕਾਰ ਨੇ ਸੱਦਿਆ ਸੀ ਸੋ ਮੀਟਿੰਗਾਂ ਸਦਨੀਆਂ ਅਤੇ ਮੀਟਿੰਗਾਂ ਪੋਸਟਪੋਨ ਕਰਨੀਆਂ ਜਿੰਨਾ ਤੋਂ بڑا ਸਾਫ਼ ਨਜ਼ਰ ਆਉਂਦਾ ਹੈ ਵੀ ਸ਼ਾਇਦ ਸਰਕਾਰ ਜਿਵੇਂ ਕਹਿੰਦੀ ਹੈ ਵੀ ਮੰਗਾ ਮੰਨੀਆਂ ਜਾਣਗੀਆਂ ਮੰਗਾਂ ਕੀਤੀਆਂ ਜਾਣ ਮੀਟਿੰਗਾਂ ਕੀਤੀਆਂ ਜਾਣਗੀਆਂ ਪਰ ਮੁਲਾਜ਼ਮਾਂ ਦਾ ਦੋਸ਼ ਇਹ ਹੈ ਵੀ ਇਹ ਸਰਕਾਰ ਇੱਕੋ ਗੱਲ ਜਿਹੜੀ ਹੈ ਨਜ਼ਰ ਆਉਂਦੀ ਹੈ ਵੀ ਸਰਕਾਰ ਕਿਸੇ ਰੂਪ ਦੇ ਵਿੱਚ ਮੁਲਾਜ਼ਮਾਂ ਦੇ এজেন্ডੇ ਨੂੰ ਆਪਣੇ ਕੋਲ ਨਹੀਂ ਰੱਖ ਰਹੀ ਖਾਸ ਕਰਕੇ ਇੱਕ ਜਿਹੜੀ ਵੱਡੀ ਗੱਲ ਇਹ ਹੈ ਕਿ ਪੁਰਾਣੀ ਪੈਨਸ਼ਨ ਬਹਾਲੀ ਦਾ ਮੁੱਦਾ ਜਿਹੜਾ ਹੈ ਜਿਹੜਾ ਸਰਕਾਰ ਕੋਲ ਮੰਗ ਰਹੇ ਨੇ ਮੁਲਾਜ਼ਮ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਬਾਰੇ 14 ਦਸੰਬਰ 2022 ਨੂੰ ਸਰਕਾਰ ਖੁਦ ਨੋਟੀਫਿਕੇਸ਼ਨ ਜਾਰੀ ਕਰ ਚੁੱਕੀ ਹੈ ਪਰ ਅੱਜ ਤੱਕ ਉਸ ਨੋਟੀਫਿਕੇਸ਼ਨ ਨੂੰ ਅਮਲ ਦੇ ਵਿੱਚ ਨਹੀਂ ਲਿਆਂਦਾ ਗਿਆ ਇਸੇ ਤਰ੍ਹਾਂ 17 ਜੁਲਾਈ 2020 ਤੋਂ ਬਾਅਦ ਜਿਹੜੇ ਮੁਲਾਜ਼ਮ ਪਰਤੀ ਹੋਏ ਨੇ ਉਹਨਾਂ ਦੇ ਉੱਪਰ ਜਿਹੜੇ ਕੇਂਦਰੀ ਸਕੇਲ ਲਾਗੂ ਕੀਤੀ ਨਹੀਂ ਉਹਨਾਂ ਦੇ ਵਿਰੁੱਧ ਮੁਲਾਜ਼ਮ ਹਾਈ ਕੋਰਟ ਤੇ ਸੁਪਰੀਮ ਕੋਰਟ ਗਏ ਸੀ ਔਰ ਸੁਪਰੀਮ ਕੋਰਟ ਦੇ ਹਾਈ ਕੋਰਟ ਦੋਨਾਂ ਅਦਾਲਤਾਂ ਦੇ ਵਿੱਚ ਮੁਲਾਜ਼ਮ ਕੇਸ ਜਿੱਤ ਚੁੱਕੇ ਨੇ ਪਰ ਉਹ ਵੀ ਮੁੱਦਾ ਜਿਹੜਾ ਹਾਲੇ ਜਿਹੜਾ ਹੈ ਇੰਪਲੀਮੈਂਟ ਸਰਕਾਰ ਦੇ ਵੱਲੋਂ ਨਹੀਂ ਕੀਤਾ ਗਿਆ ਔਰ ਇਸ ਤੋਂ ਇਲਾਵਾ 13% ਜਿਹੜਾ ਹੈ ਪੈਂਡਿੰਗ ਹੈ ਹੋ ਠੇਕਾ ਤੇ 800 ਮੁਲਾ ਉਹ ਰੈਗੂਲਰ ਕਰਨ ਵਾਲੀਆਂ ਮੰਗਾ ਨੇ